ਭਾਰਤ ਇੱਕ ਘੁਟਾਲਿਆਂ ਦਾ ਦੇਸ਼ ਆ ਤੇ ਘੁਟਾਲੇ ਇੱਥੇ ਹੁੰਦੇ ਹੀ ਰਹਿੰਦੇ ਨੇ, ਸਰਕਾਰ ਕਿਸੇ ਦੀ ਮਰਜ਼ੀ ਹੋਵੇ। ਤੇ ਇਸ ਟਾਈਮ ਪੰਜਾਬ ਦੇ ਸਿਰ ਤੇ ਇੱਕ ਤਲਵਾਰ ਲਟਕ ਰਹੀ ਆ, ਲੈਂਡ ਪੂਲਿੰਗ ਨਾਮ ਦੇ ਘੁਟਾਲੇ ਦੀ ਤਲਵਾਰ। ਉਹ ਤਲਵਾਰ ਪੰਜਾਬ ਦੇ ਕਿਸਾਨਾਂ, ਮਜ਼ਦੂਰਾਂ, ਹੋਰ ਵਰਗਾਂ ਤੇ ਸਾਰੇ ਲੋਕਾਂ ਦੇ ਸਮੇਤ ਖੇਤਾਂ ਤੇ ਪਿੰਡਾਂ ਤੇ ਉਹ ਤਲਵਾਰ ਲਟਕ ਰਹੀ ਆ। ਤੇ ਮਾਹਰਾਂ ਦਾ ਮੰਨਣਾ ਇਹ ਆ ਕਿ ਜੇ ਸਰਕਾਰ ਇਸ ਨੂੰ ਕਰਨ ਵਿੱਚ ਕਾਮਯਾਬ ਹੋ ਜਾਂਦੀ ਆ ਤਾਂ ਇਹ ਪੰਜਾਬ ਦਾ ਹੁਣ ਤੱਕ ਦਾ ਸਭ ਤੋਂ ਵੱਡਾ ਘੁਟਾਲਾ ਹੋਊਗਾ, 1 ਲੱਖ ਕਰੋੜ ਰੁਪਏ ਤੋਂ ਵੀ ਵੱਧ ਦਾ ਘੁਟਾਲਾ ਹੋਊਗਾ। ਜਿਹੜੀ ਸਰਕਾਰ ਇਸ ਨੂੰ ਕਰਨ ਜਾ ਰਹੀ ਹੈ, ਉਹ ਸਰਕਾਰ ਤਾਜੀ-ਤਾਜੀ ਹਾਲੇ ਦਿੱਲੀ ਦੇ ਵਿੱਚੋਂ ਸੱਤਾ ਗਵਾ ਕੇ ਹਟੀ ਹੈ, ਖੁੰਝਾ ਕੇ ਹਟੀ ਹੈ। ਜਦੋਂ ਉਹ ਦਿੱਲੀ ਦੀ ਸੱਤਾ ਤੇ ਸੀ, ਉਦੋਂ ਉਸ ਤੇ ਬਹੁਤ ਸਾਰੇ ਘੁਟਾਲਿਆਂ ਦੇ ਦੋਸ਼ ਲੱਗੇ ਤੇ ਉਹਨਾਂ ਬਹੁਤ ਸਾਰੇ ਘੁਟਾਲਿਆਂ ਦੇ ਵਿੱਚੋਂ ਇੱਕ ਘੁਟਾਲਾ ਸੀ ਕਲਾਸਰੂਮ ਘੁਟਾਲਾ। ਉਹ ਕਲਾਸਰੂਮ ਘੁਟਾਲਾ ਦਿੱਲੀ ਦੇ ਮਾਡਲ ਦੇ ਤਹਿਤ, ਦਿੱਲੀ ਦੀ ਸਿੱਖਿਆ ਕ੍ਰਾਂਤੀ ਦੇ ਤਹਿਤ ਹੋਇਆ ਤੇ ਉਹੀ ਸਿੱਖਿਆ ਕ੍ਰਾਂਤੀ ਪਿਛਲੇ ਦਿਨੀ ਪੰਜਾਬ ਦੇ ਵਿੱਚ ਵੀ ਲਾਗੂ ਕੀਤੀ ਗਈ ਹੈ। ਤੇ ਫਿਰ ਤਾਂ ਪੰਜਾਬ ਵਾਲੀ ਸਿੱਖਿਆ ਕ੍ਰਾਂਤੀ ਵੀ ਸਵਾਲਾਂ ਦੇ ਘੇਰੇ 'ਚ ਆਉਂਦੀ ਹੈ ਜੇ ਉੱਥੇ ਘੁਟਾਲਾ ਹੋਇਆ। ਉਹ ਘੁਟਾਲਾ ਸਮਝਣ ਦੀ ਲੋੜ ਆ, ਉਹ ਘੁਟਾਲਾ ਕਿੰਨੇ ਕਰੋੜਾਂ ਦਾ ਹੋਇਆ ਸੀ, ਕਿਸ ਤਰ੍ਹਾਂ ਉਹ ਹੋਇਆ ਸੀ ਤੇ ਕੌਣ-ਕੌਣ ਉਹ 'ਚ ਦੋਸ਼ੀ ਬਣਿਆ ਤੇ ਕਿਵੇਂ-ਕਿਵੇਂ ਉਹ ਘੁਟਾਲਾ ਹੋਇਆ, ਇਹਨਾਂ ਸਭ ਗੱਲਾਂ ਤੇ ਇਸ ਵੀਡੀਓ ਵਿੱਚ ਕਰਾਂਗੇ ਪੂਰੀ ਗੱਲਬਾਤ। ਤਾਂ ਚਲੋ ਕਰੀਏ ਸ਼ੁਰੂਆਤ। ਇਹ ਕਹਾਣੀ ਸ਼ੁਰੂ ਹੁੰਦੀ ਹੈ 2015 ਤੋਂ। ਤਾਜੀ ਤਾਜੀ ਆਮ ਆਦਮੀ ਪਾਰਟੀ ਬਣੀ ਸੀ ਅੰਨਾ ਹਜ਼ਾਰੇ ਅੰਦੋਲਨ ਚੋਂ ਨਿਕਲ ਕੇ, ਤੇ ਤਾਜੀ ਤਾਜੀ ਹੀ ਇਸ ਪਾਰਟੀ ਨੇ ਦਿੱਲੀ ਦੀ ਸੱਤਾ ਹਾਸਲ ਕੀਤੀ ਸੀ, ਜਾਣੀ ਕਿ ਭਾਰਤ ਦੀ ਰਾਜਧਾਨੀ ਦਿੱਲੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਚੁੱਕੀ ਸੀ। ਉਸ ਸਰਕਾਰ ਦੇ ਮੁੱਖ ਮੰਤਰੀ ਸਨ ਅਰਵਿੰਦ ਕੇਜਰੀਵਾਲ ਤੇ ਐਜੂਕੇਸ਼ਨ ਮਿਨਿਸਟਰ ਸੀ ਮਿਸਟਰ ਮਨੀਸ਼ ਸਿਸੋਦੀਆ। ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਦੀ ਜੋੜੀ ਨੇ, ਇਸ ਸਰਕਾਰ ਨੇ ਮਨ ਬਣਾਇਆ ਕਿ ਆਪਾਂ ਸਿੱਖਿਆ ਕ੍ਰਾਂਤੀ ਕਰਨੀ ਹੈ। ਇਸ ਸਰਕਾਰ ਨੇ ਨਾਅਰਾ ਦਿੱਤਾ ਸਿੱਖਿਆ ਕ੍ਰਾਂਤੀ ਦਾ, ਸਿੱਖਿਆ ਦੇ ਇਨਕਲਾਬ ਦਾ, ਤੇ ਜਿਹਦਾ ਸਲੋਗਨ ਰੱਖਿਆ ਗਿਆ ਸੀ ਭਵਿੱਖ ਬਚਾਓ ਸਿੱਖਿਆ ਬਚਾਓ, ਸਿੱਖਿਆ ਬਚਾਓ ਭਵਿੱਖ ਬਚਾਓ। ਇਸ ਤਰ੍ਹਾਂ ਦਾ ਉਸ ਦਾ ਨਾਅਰਾ ਦਿੱਤਾ ਗਿਆ ਤੇ ਇਸ ਨਾਅਰੇ ਦੇ ਤਹਿਤ ਦਿੱਲੀ ਦੇ ਸਕੂਲਾਂ ਦੇ ਵਿੱਚ ਹਜ਼ਾਰਾਂ ਨਵੇਂ ਕਲਾਸਰੂਮ ਬਣਾਏ ਜਾਣੇ ਸੀ। ਹਜ਼ਾਰਾਂ ਨਵੇਂ ਕਲਾਸਰੂਮ ਬਣਾਉਣੇ, ਤੁਸੀਂ ਇਹ ਗੱਲ ਨੋਟ ਕਰ ਲਿਓ ਕਿ ਨਵੇਂ ਕਾਲਜ ਨਹੀਂ ਬਣਾਏ ਜਾਣੇ ਸੀ ਤੇ ਨਾ ਹੀ ਨਵੇਂ ਕੋਈ ਸਕੂਲ ਬਣਾਏ ਜਾਣੇ ਸੀ, ਜਸਟ ਪੁਰਾਣੇ ਸਕੂਲਾਂ ਦੇ ਵਿੱਚ ਨਵੇਂ ਕਲਾਸਰੂਮ ਬਣਾਏ ਜਾਣੇ ਸੀ, ਯਾਨੀ ਕਿ ਰੈਨੋਵੇਸ਼ਨ ਹੋਣੀ ਸੀ ਉਹਨਾਂ ਸਕੂਲਾਂ ਦੀ।
ਚਲੋ ਜੀ, ਇਹ ਕੰਮ ਪਾਸ ਕਰ ਦਿੱਤਾ ਗਿਆ ਤੇ ਕਲਾਸਰੂਮ ਬਣਾਉਣੇ ਸਰਕਾਰ ਨੇ ਸ਼ੁਰੂ ਕੀਤੇ। ਹਾਲੇ ਕੁਝ ਹੀ ਕਲਾਸਰੂਮ ਬਣੇ ਸੀ ਕਿ ਸਰਕਾਰ ਤੇ ਵੱਡੇ ਦੋਸ਼ ਲੱਗਣੇ ਸ਼ੁਰੂ ਹੋ ਗਏ, ਚਾਰੇ ਪਾਸੇ ਰੌਲਾ ਪੈ ਗਿਆ, ਸਾਰੀ ਦਿੱਲੀ ਦੇ ਵਿੱਚ ਹਲਚਲ ਪੈਦਾ ਹੋ ਗਈ ਕਿ ਸਰਕਾਰ ਬਹੁਤ ਵੱਡੇ ਘਪਲੇ ਕਰ ਰਹੀ ਆ, ਘੁਟਾਲੇ ਕਰ ਰਹੀ ਆ। ਦੋਸ਼ ਵੀ ਕੋਈ ਵਿਰੋਧੀ ਧਿਰ ਨਹੀਂ ਲਾ ਰਹੀ ਸੀ। ਵਿਰੋਧੀ ਧਿਰ ਬੀਜੇਪੀ ਤਾਂ ਬਹੁਤ ਬਾਅਦ ਦੇ ਵਿੱਚ ਬੋਲੀ ਤੇ ਅਖੀਰ ਦੇ ਵਿੱਚ ਹੀ ਬੋਲੀ, ਪਰ ਇਹ ਜਿਹੜੇ ਦੋਸ਼ ਲਾਏ ਜਾ ਰਹੇ ਸੀ ਉਹ ਗਵਰਨਰ ਵੱਲੋਂ ਲਾਏ ਜਾ ਰਹੇ ਸੀ ਦਿੱਲੀ ਦੇ ਵੱਲੋਂ, ਤੇ ਦੂਸਰਾ ਸੀਵੀਸੀ ਦੇ ਵੱਲੋਂ ਲਾਏ ਜਾ ਰਹੇ ਸੀ। ਸੀਵੀਸੀ ਮਤਲਬ ਚੀਫ ਵਿਜੀਲੈਂਸ ਕਮਿਸ਼ਨਰ। ਇਹਨਾਂ ਦੋਨਾਂ ਦੇ ਵੱਲੋਂ ਪੂਰੇ ਇਸ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਗਈ ਤੇ ਫਿਰ ਦੋਸ਼ ਜਿਹੜੇ ਸੀਗੇ ਉਹ ਇਹ ਸੀ ਕਿ ਜਿਹੜੇ ਇਹ ਕਲਾਸਰੂਮ ਬਣਾਏ ਜਾ ਰਹੇ ਨੇ, ਇਹਨਾਂ ਕਲਾਸਰੂਮ ਨੂੰ ਬਣਾਉਣ ਦੇ ਵਿੱਚ ਕਰੋੜਾਂ ਰੁਪਏ ਦੀ ਹੇਰਾਫੇਰੀ ਕੀਤੀ ਜਾ ਰਹੀ ਆ, ਲੈਣ ਦੇਣ ਕੀਤਾ ਜਾ ਰਿਹਾ, ਪੈਸਾ ਇੱਧਰ ਉੱਧਰ ਕੀਤਾ ਜਾ ਰਿਹਾ ਹੈ। ਤੇ ਫਿਰ ਜਾਂਚ ਪੜਤਾਲ ਦੀ ਮੰਗ ਜਦੋਂ ਹੋਈ ਤਾਂ ਜਾਂਚ ਪੜਤਾਲ ਦੀ ਕਰਨ ਦੇ ਲਈ ਦੋ ਏਜੰਸੀਆਂ ਸਾਹਮਣੇ ਆਈਆਂ। ਪਹਿਲੀ ਇਨਫੋਰਸਮੈਂਟ ਡਾਇਰੈਕਟੋਰੇਟ ਯਾਨੀ ਕਿ ਈਡੀ, ਜਿਨ੍ਹਾਂ ਨੇ ਅੱਜ ਕੱਲ੍ਹ ਸਾਰੇ ਲੀਡਰਾਂ ਦਾ ਭੁਚਾਲ ਪਾਇਆ ਹੋਇਆ, ਤੇ ਦੂਸਰੀ ਏਜੰਸੀ ਸੀ ਵਿਜੀਲੈਂਸ। ਵਿਜੀਲੈਂਸ ਤੇ ਈਡੀ ਇਸ ਦੀ ਜਾਂਚ ਪੜਤਾਲ ਕਰਨ ਲੱਗੀਆਂ ਤੇ ਫਿਰ ਜੋ ਰਿਪੋਰਟ ਸਾਹਮਣੇ ਆਈ ਉਸ ਵੇਖ ਕੇ ਸਾਰੇ ਲੋਕ ਹੈਰਾਨ ਸੀ, ਪਰੇਸ਼ਾਨ ਸੀ। ਉਸ ਰਿਪੋਰਟ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੋਇਆ ਸੀ ਕਿ ਸਰਕਾਰ ਨੇ ਟੈਂਡਰ ਪਾਸ ਕਰਨੇ ਸੀ ਜੋ ਉਸ ਦੇ ਵਿੱਚ ਸਰਕਾਰੀ ਨਿਯਮਾਂ ਦੀ ਉਲੰਘਣਾ ਕੀਤੀ ਗਈ, ਸਰਕਾਰੀ ਨਿਯਮਾਂ ਦੀ ਪਾਲਣਾ ਨਹੀਂ ਕੀਤੀ ਗਈ। ਉਹ ਪਾਲਣਾ ਇਸ ਤਰ੍ਹਾਂ ਨਹੀਂ ਕੀਤੀ ਗਈ ਕਿ ਜੋ ਸਰਕਾਰੀ ਟੈਂਡਰ ਸਰਕਾਰ ਨੇ ਦੇਣੇ ਸੀ ਉਦੋਂ ਕੋਈ ਵੀ ਅਨਾਉਂਸਮੈਂਟ ਨਹੀਂ ਕੀਤੀ ਤੇ ਕੋਈ ਵੀ ਨੋਟੀਫਿਕੇਸ਼ਨ ਨਹੀਂ ਕੱਢਿਆ। ਬਸ ਚੁੱਪ ਚਪੀਤੇ ਆਪਦੇ ਨੇੜਲੇ ਬੰਦਿਆਂ ਦੀਆਂ ਕੁਝ ਕੰਪਨੀਆਂ ਨੂੰ ਬੁਲਾਇਆ ਗਿਆ ਤੇ ਉਹਨਾਂ ਨੂੰ ਚੁੱਪ ਚਪੀਤੇ ਇਹ ਟੈਂਡਰ ਦੇ ਦਿੱਤੇ ਗਏ, ਟੈਂਡਰ ਪਾਸ ਕਰ ਦਿੱਤੇ ਗਏ। ਤੇ ਫਿਰ ਜਦੋਂ ਰਿਪੀਟ ਆਰਡਰ ਪਾਉਣੇ ਸੀ, ਉਸ ਤੋਂ ਬਾਅਦ ਕੋਈ ਟੈਂਡਰ ਦੇਣੇ ਸੀ ਹੋਰ ਕਲਾਸਰੂਮਸ ਦੇ, ਹੋਰ ਅਲੱਗ ਇਲਾਕਿਆਂ ਦੇ ਸਕੂਲਾਂ ਦੇ, ਤਾਂ ਉਹ ਵੀ ਸੇਮ ਕੰਪਨੀਜ਼ ਨੂੰ, ਉਹਨਾਂ ਹੀ ਸੇਮ ਕੰਪਨੀਜ਼ ਨੂੰ ਤੇ ਉਸ ਤੋਂ ਵੱਧ ਰੇਟ ਤੇ ਉਸ ਤੋਂ ਵੱਧ ਖਰਚਾ ਪਾ ਕੇ ਉਹ ਟੈਂਡਰ ਦੇ ਦਿੱਤੇ ਗਏ। ਜਾਣੀ ਕਿ ਕੰਪਨੀਆਂ ਵੀ ਸੇਮ ਰਹੀਆਂ, ਬੰਦੇ ਵੀ ਸੇਮ ਰਹੇ ਤੇ ਨੋਟੀਫਿਕੇਸ਼ਨ ਫੇਰ ਨਹੀਂ ਕੱਢਿਆ ਗਿਆ ਤੇ ਜਿਹੜੇ ਖਰਚੇ ਪਾਏ ਗਏ ਉਹ ਹੋਰ ਵਧਾ ਕੇ ਪਾ ਦਿੱਤੇ ਗਏ। ਇਸ ਤੋਂ ਵੀ ਅੱਗੇ ਜਿਹੜੀ ਗੱਲ ਹੈਰਾਨੀਜਨਕ ਸੀ ਉਹ ਇਹ ਸੀ ਕਿ ਜਿਹੜੇ ਇਹ ਕੰਪਨੀਆਂ ਦੇ ਮਾਲਕ ਸੀ ਉਹ ਸਰਕਾਰ ਦੇ ਤੇ ਸਰਕਾਰੀ ਬੰਦਿਆਂ ਦੇ, ਸਰਕਾਰੀ ਅਧਿਕਾਰੀਆਂ ਦੇ ਨੇੜਲੇ ਬੰਦੇ ਸੀ। ਉਹਨਾਂ ਨਾਲ ਸਾਂਝਾਂ ਸੀ ਆਪਸ ਦੇ ਵਿੱਚ। ਹੁਣ ਅਗਲੀ ਗੱਲ ਤੁਸੀਂ ਧਿਆਨ ਨਾਲ ਸੁਣਿਓ, ਇੱਥੋਂ ਸਮਝ ਆਉਣਾ ਹੈ ਕਿ ਇਹ ਘੁਟਾਲਾ ਮੇਨ ਹੈ ਕੀ ਸੀ। ਜੋ ਸਰਕਾਰ ਨੇ ਕਲਾਸਰੂਮ ਮਿਥੇ, ਉਹ 2400 ਕਲਾਸਰੂਮ ਬਣਾਉਣਾ ਸੀ ਤੇ ਜੋ ਵੇਖੇ ਗਏ ਸੀਗੇ ਸਕੂਲ, ਜੋ ਉਹ ਟਿੱਕੇ ਗਏ ਸੀਗੇ ਸਕੂਲ, ਸਿਲੈਕਟ ਕੀਤੇ ਗਏ ਸੀ ਸਕੂਲ, ਉਹ 500 ਸਕੂਲ ਸੀ। ਯਾਨੀ ਕਿ ਪੂਰੀ ਗੱਲ ਹੋਵੇ ਤਾਂ 500 ਸਕੂਲ ਦੇ ਵਿੱਚ 2400 ਕਲਾਸਰੂਮ ਬਣਾਇਆ ਜਾਣਾ ਸੀ, ਇਹ ਪੂਰੀ ਗੱਲ ਸੀ। ਤੇ ਜੋ ਸਰਕਾਰ ਨੇ ਇੱਕ ਕਲਾਸਰੂਮ ਦਾ ਖਰਚਾ ਪਾਇਆ, ਉਹ ਸੀਗਾ 5 ਲੱਖ ਰੁਪਏ। ਹੁਣ ਤੁਸੀਂ ਵੇਖੋ ਕਿ 5 ਲੱਖ ਰੁਪਏ ਦੇ ਵਿੱਚ ਕਿਹੜਾ ਕਲਾਸਰੂਮ ਬਣਦਾ? ਤੁਸੀਂ ਲੱਖ ਰੁਪਈਆ ਲਾ ਲਓ, 2 ਲੱਖ ਲਾ ਲਓ, 3 ਲੱਖ ਲਾ ਲਓ, ਤੇ ਇੰਨੇ 5 ਲੱਖ ਰੁਪਏ ਦਾ ਕਲਾਸਰੂਮ। ਫੇਰ ਵੀ ਇੱਥੇ ਵੀ ਗੱਲ ਮੁੱਕਦੀ ਨਹੀਂ, ਗੱਲ ਇਸ ਤੋਂ ਵੀ ਅਗਲੀ ਆ। ਗੱਲ ਇਸ ਤੋਂ ਅਗਲੀ ਇਹ ਆ ਕਿ ਜਦੋਂ 2400 ਕਲਾਸਰੂਮ ਬਣਾਉਣਾ ਤੇ 5 ਲੱਖ ਰੁਪਈਆ ਇੱਕ ਦਾ ਖਰਚਾ, ਤਾਂ ਟੋਟਲ ਪੈਸੇ ਬਣਦੇ ਆ 120 ਕਰੋੜ ਰੁਪਇਆ ਜਾਂ 125 ਕਰੋੜ ਰੁਪਇਆ। ਇੰਨੇ ਕੁ ਦਾ ਐਸਟੀਮੇਟ ਜੇ ਖੁੱਲਾ ਖੁੱਲਾ ਲਾਈਏ, 125 ਕਰੋੜ ਰੁਪਇਆ ਬਣ ਗਿਆ। ਇਹ 120 25 ਕਰੋੜ ਰੁਪਏ ਦੀ ਜਗ੍ਹਾ ਜਦੋਂ ਸਰਕਾਰ ਨੇ ਇਸ ਦਾ ਬਜਟ ਬਣਾਉਣਾ ਸੀ, ਇਸ ਦਾ ਐਸਟੀਮੇਟ ਬਣਾਉਣਾ ਸੀ ਤੇ ਜਦੋਂ ਪੈਸਾ ਜਾਰੀ ਕਰਨਾ ਸੀ, ਤਾਂ ਉਦੋਂ ਸਰਕਾਰ ਨੇ 120 25 ਕਰੋੜ ਦੀ ਜਗ੍ਹਾ 576 ਕਰੋੜ ਰੁਪਇਆ ਜਾਰੀ ਕਰਤਾ। ਹੁਣ ਇਹ 576 ਕਰੋੜ ਰੁਪਏ ਦਾ ਐਸਟੀਮੇਟ ਤੇ 125 ਕਰੋੜ ਰੁਪਏ ਦਾ ਐਸਟੀਮੇਟ, ਕਿੰਨਾ ਫਰਕ ਹੈ ਇਹਦੇ ਵਿੱਚ? 5 ਗੁਣਾ ਦਾ ਫਰਕ, 4 ਗੁਣਾ ਦਾ ਫਰਕ। ਇੰਨਾ ਫਰਕ ਕਿਉਂ ਪੈ ਗਿਆ, ਇਹ ਰਿਪੋਰਟ ਦੇ ਵਿੱਚ ਪੁੱਛਿਆ ਗਿਆ। ਇਸ ਤੋਂ ਵੀ ਅੱਗੇ ਦੀ ਗੱਲ ਇਹ ਆ ਕਿ ਜੋ ਕਲਾਸਰੂਮ 5 ਲੱਖ ਰੁਪਏ ਦੇ ਵਿੱਚ ਬਣਨਾ ਸੀ ਸ਼ੁਰੂਆਤ ਦੇ ਵਿੱਚ, ਤੇ ਜਾਂਦੇ ਜਾਂਦੇ ਹੁੰਦੇ ਹੁੰਦੇ ਉਹ ਕਲਾਸਰੂਮ 25 ਲੱਖ ਰੁਪਏ ਤੋਂ ਵੀ ਪਾਰ ਪਹੁੰਚ ਗਿਆ। ਜਾਣੀ ਇੱਕ ਕਲਾਸਰੂਮ ਜਿਹੜਾ 2-3 ਲੱਖ ਰੁਪਏ ਦਾ ਬਣ ਜਾਂਦਾ ਜ਼ੋਰ ਮਾਰ ਕੇ, ਉਸ ਦਾ ਪਹਿਲਾਂ ਤਾਂ 5 ਲੱਖ ਰੁਪਇਆ ਰੇਟ ਰੱਖਿਆ ਗਿਆ ਤੇ ਫਿਰ 5 ਲੱਖ ਵੀ ਤੁਸੀਂ ਛੱਡੋ, ਫਿਰ 25 ਲੱਖ ਰੁਪਏ ਤੋਂ ਵੀ ਪਾਰ ਕਰ ਦਿੱਤਾ ਗਿਆ ਰੇਟ। ਤੇ ਇਸ ਦੇ ਤਰ੍ਹਾਂ ਇਹ ਜੋ 120 25 ਕਰੋੜ ਰੁਪਏ ਦਾ ਐਸਟੀਮੇਟ ਬਣਨਾ ਸੀ, ਇੰਨਾ ਖਰਚਾ ਆਉਣਾ ਸੀ, 120 ਕਰੋੜ ਛੱਡ ਦਿਓ ਤੁਸੀਂ, 125 ਕਰੋੜ ਛੱਡ ਦਿਓ, 576 ਕਰੋੜ ਵੀ ਛੱਡ ਦਿਓ, ਇਸ ਤੇ ਜੋ ਟੋਟਲ ਖਰਚਾ ਕੀਤਾ ਗਿਆ ਉਹ 1300 ਕਰੋੜ ਰੁਪਏ ਤੋਂ ਵੀ ਵੱਧ ਸੀ। ਤੁਸੀਂ ਲਾਓ ਹਿਸਾਬ ਕਿ 12-13 ਗੁਣਾ ਪੈਸਾ ਵੱਧ ਲਾ ਦਿੱਤਾ ਗਿਆ। ਤੇ ਇਹ ਜੋ ਘੁਟਾਲਾ ਹੋਇਆ, ਇਸ ਤੋਂ ਬਾਅਦ ਸਾਰੀ ਦਿੱਲੀ ਦੇ ਵਿੱਚ ਹਾਹਾਕਾਰ ਮਚ ਗਈ ਸੀ ਕਿ ਇੰਨਾ ਜ਼ਿਆਦਾ ਘੁਟਾਲਾ। ਫਿਰ ਚਲੋ ਲੋਕਾਂ ਨੇ ਇਹ ਸਮਝਿਆ ਵੀ ਚਲੋ ਯਾਰ ਸਕੂਲ ਤਾਂ ਸੁਧਰ ਹੀ ਗਏ, ਪਰ ਜਦੋਂ ਸਕੂਲਾਂ ਵੱਲ ਨਿਗਾਹ ਮਾਰੀ ਗਈ ਤਾਂ ਉੱਥੇ ਟੋਟਲ 1186 ਕਲਾਸਰੂਮ ਬਣੇ ਹੀ ਨਹੀਂ ਸੀ, ਯਾਨੀ ਕਿ 2400 ਕਲਾਸਰੂਮ ਜੋ ਬਣਾਉਣਾ ਸੀ ਸਰਕਾਰ ਨੇ, ਉਸ ਦੇ ਵਿੱਚੋਂ ਹਾਲੇ 1214 ਕਲਾਸਰੂਮ ਹੀ ਬਣੇ ਸੀ, ਯਾਨੀ 1186 ਕਲਾਸਰੂਮ ਗਾਇਬ ਸੀ। ਤੇ ਹਾਲੇ ਆਪਾਂ ਵੇਖੀਏ ਟੋਟਲ ਲਗਭਗ ਲਾਈਏ ਤਾਂ ਹਾਲੇ ਅੱਧੇ ਕਲਾਸਰੂਮ ਬਣੇ ਸੀ। ਅੱਧੇ ਕਲਾਸਰੂਮ ਬਣੇ ਸੀ ਮਤਲਬ 120 ਕਰੋੜ ਦੇ ਵਿੱਚੋਂ ਕੱਢ ਦਈਏ ਆਪਾਂ ਅੱਧ 60 ਕਰੋੜ, ਕਿੱਥੇ 60 ਕਰੋੜ ਤੇ ਕਿੱਥੇ 1300 ਕਰੋੜ ਤੋਂ ਵੀ ਵੱਧ। ਇਸ ਤਰ੍ਹਾਂ ਇਹ ਬਹੁਤ ਵੱਡਾ ਘੁਟਾਲਾ ਸਾਹਮਣੇ ਆਇਆ। ਤੁਸੀਂ ਹੋਰ ਸੁਣੋ, ਜੋ ਇੱਕ ਕਲਾਸਰੂਮ 25 ਲੱਖ ਰੁਪਏ ਤੋਂ ਵੀ ਵੱਧ ਪਾਇਆ ਗਿਆ ਸੀ, ਤਾਂ ਕਿਤੇ ਕਿਤੇ ਤਾਂ ਇਹ ਸੀ ਕਿ ਸਰਕਾਰ ਨੇ ਇੱਕ ਸਕੂਲ ਦੇ ਵਿੱਚ ਸਿਰਫ ਇੱਕ ਕਲਾਸਰੂਮ ਬਣਾਇਆ, ਪਰ ਉਸ ਦਾ ਖਰਚਾ ਪਤਾ ਕਿੰਨਾ ਪਾਇਆ? 40 ਲੱਖ ਰੁਪਇਆ, 35 ਲੱਖ ਰੁਪਇਆ, 38 ਲੱਖ ਰੁਪਇਆ, 30 ਲੱਖ ਤੋਂ ਘੱਟ ਪਾਏ ਨਹੀਂ ਜਿੱਥੇ ਇੱਕ ਕਲਾਸਰੂਮ ਬਣਾਇਆ। ਰਿਪੋਰਟ ਦੇ ਵਿੱਚ ਇਹ ਵੀ ਸਾਫ਼-ਸਾਫ਼ ਲਿਖਿਆ ਗਿਆ ਕਿ ਬਹੁਤ ਸਕੂਲ ਇਹੋ ਜਿਹੇ ਸੀ ਜਿਨ੍ਹਾਂ ਨੂੰ ਉਹ ਚੀਜ਼ ਦੀ ਲੋੜ ਨਹੀਂ ਸੀ ਜੋ ਉੱਥੇ ਬਣਾਈ ਗਈ। ਉਦਾਹਰਨ ਦੇ ਤੌਰ ਤੇ ਆਪਦੇ ਖਰਚੇ ਵਧਾਉਣ ਦੇ ਲਈ ਆਪਦੀਆਂ ਜੋ ਭਾਈਵਾਲ ਕੰਪਨੀਆਂ ਜਿਨ੍ਹਾਂ ਨੂੰ ਠੇਕੇ ਦਿੱਤੇ ਸੀ ਸਰਕਾਰ ਨੇ, ਉਹਨਾਂ ਨੂੰ ਮੁਨਾਫਾ ਪਹੁੰਚਾਉਣ ਦੇ ਲਈ ਤੇ ਉਹਨਾਂ ਦੇ ਥਰੂ ਆਪਦਾ ਮੁਨਾਫਾ ਬਣਾਉਣ ਦੇ ਲਈ ਸਰਕਾਰ ਨੇ ਸਟਾਫ ਰੂਮ ਨਹੀਂ ਚਾਹੀਦੇ ਸੀ, ਬਣਾ ਦਿੱਤੇ ਗਏ। ਕੋਈ ਸਿਕਿਉਰਿਟੀ ਗਾਰਡ ਦਾ ਰੂਮ ਸੀ, ਨਹੀਂ ਚਾਹੀਦਾ ਸੀ, ਬਣਾ ਦਿੱਤਾ ਗਿਆ। ਫਿਰ ਜੋ ਗਰਾਊਂਡ ਸੀ ਉਹਦੀਆਂ ਸਾਈਡਾਂ ਤੇ ਪਹਿਲਾਂ ਹੀ ਸਟੇਅਰਸ ਬਣੀਆਂ ਹੋਈਆਂ ਸੀ ਬੈਠਣ ਲਈ, ਪੌੜੀਆਂ ਜੋ ਦਰਸ਼ਕਾਂ ਦੇ ਬੈਠਣ ਲਈ ਹੁੰਦੀਆਂ ਉਹ ਬਣੀਆਂ ਹੋਈਆਂ ਸੀ, ਪਰ ਉਹਨਾਂ ਨੂੰ ਫੇਰ ਬਣਾ ਦਿੱਤਾ ਗਿਆ। ਇਸ ਤਰ੍ਹਾਂ ਬਹੁਤ ਸਾਰੀਆਂ ਚੀਜ਼ਾਂ ਸੀ ਇਸ ਰਿਪੋਰਟ ਦੇ ਵਿੱਚ ਲਿਖਿਆ ਕਿ ਜੋ ਨਹੀਂ ਚਾਹੀਦੀਆਂ ਸੀ, ਫਾਲਤੂ ਦਾ ਉਹਨਾਂ ਤੇ ਖਰਚਾ ਕੀਤਾ ਗਿਆ। ਇਹ ਵੀ ਲਿਖਿਆ ਗਿਆ ਸੀ ਕਿ ਜੋ ਪਹਿਲਾਂ ਬਣੀਆਂ ਹੋਈਆਂ ਕਲਾਸਾਂ ਸੀ, ਕਲਾਸਰੂਮ ਸੀ ਜਾਂ ਵਾਸ਼ਰੂਮ ਸੀ, ਉਹਨਾਂ ਦੀ ਮਾੜੀ ਮੋਟੀ ਰੈਨੋਵੇਸ਼ਨ ਕਰਕੇ, ਉਹਨਾਂ ਦੀ ਮਾੜੀ ਮੋਟੀ ਮੁਰੰਮਤ ਕਰਕੇ ਉਸ ਨੂੰ ਨਵਾਂ ਦਿਖਾਇਆ ਗਿਆ ਤੇ ਨਵੇਂ ਜਿੰਨਾ ਹੀ ਉਹਦਾ ਖਰਚਾ ਪਾਇਆ ਗਿਆ। ਤੇ ਫਿਰ ਜਦੋਂ ਇਸ ਦਾ ਜਵਾਬ ਕੇਜਰੀਵਾਲ ਸਾਹਿਬ ਤੋਂ ਤੇ ਮਨੀਸ਼ ਸਿਸੋਦੀਆ ਤੋਂ ਤੇ ਆਮ ਆਦਮੀ ਪਾਰਟੀ ਤੋਂ ਮੰਗਿਆ ਗਿਆ ਤਾਂ ਮੀਡੀਆ ਨੂੰ ਉਹਨਾਂ ਨੇ ਜਵਾਬ ਦਿੰਦੇ ਹੋਏ ਪਤਾ ਕੀ ਕਿਹਾ ਸੀ? ਕਹਿੰਦੇ ਕਿ ਇਹ ਤਾਂ ਸਾਡੇ ਇਨਕਲਾਬ ਨੂੰ, ਸਾਡੀ ਸਿੱਖਿਆ ਕ੍ਰਾਂਤੀ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਇਹ ਤਾਂ ਪੋਲੀਟੀਕਲੀ ਵੈਂਡੇਟਾ ਕੀਤਾ ਜਾ ਰਿਹਾ ਹੈ। ਈਡੀ ਦੇ ਨਾਲ ਨਾਲ ਹੁਣ ਇਹਦੀ ਜਾਂਚ ਸੀਬੀਆਈ ਵੀ ਕਰ ਰਹੀ ਆ। ਚਲੋ ਆਪਾਂ ਦਿੱਲੀ ਤੋਂ ਹੁਣ ਮੋੜਾ ਮਾੜਾ ਜਿਹਾ ਪੰਜਾਬ ਵੱਲ ਕੱਟਦੇ ਹਾਂ, ਪੰਜਾਬ ਵੱਲ ਆਈਏ ਤੇ ਹੁਣ ਤੁਸੀਂ ਮਾੜੀਆਂ ਜਿਹੀਆਂ ਅੱਖਾਂ ਬੰਦ ਕਰਕੇ ਆਪਦੇ ਆਪ ਨੂੰ 1.5-2 ਮਹੀਨੇ ਪਹਿਲਾਂ ਲੈ ਕੇ ਜਾਓ, ਜਦੋਂ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ ਸੀ ਆਮ ਆਦਮੀ ਪਾਰਟੀ ਦਾ, ਤੇ ਆਮ ਆਦਮੀ ਪਾਰਟੀ ਦੇ ਅਧਿਕਾਰੀ ਜਾ ਕੇ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਉਦਘਾਟਨ ਕਰ ਰਹੇ ਸੀ, ਤੇ ਐਮਐਲਏ ਵੀ ਸੀ, ਅਧਿਕਾਰੀ ਵੀ ਸੀ, ਸਾਰੇ ਜਣੇ ਆਮ ਆਦਮੀ ਪਾਰਟੀ ਵਾਲੇ ਉਦਘਾਟਨ ਵੱਧ ਚੜ੍ਹ ਕੇ ਕਰ ਰਹੇ ਸੀ, ਟੈਂਟ ਲਾਏ ਜਾ ਰਹੇ ਸੀ, ਨੀਂਹ ਪੱਥਰ ਲਾਏ ਜਾ ਰਹੇ ਸੀ। ਇਹ ਵੀ ਰੌਲਾ ਪਿਆ ਸੀ ਕਿ ਇੱਕ ਸਕੂਲ ਦੇ ਵਿੱਚ ਚਾਰ ਚਾਰ ਨੀਂਹ ਪੱਥਰ ਲਾਏ ਗਏ, ਟਾਇਲਟ ਦੇ ਵੀ ਨੀਂਹ ਪੱਥਰ ਲਾਏ ਗਏ, ਇਹ ਰੌਲਾ ਪਿਆ ਸੀ। ਅੱਛਾ ਜੀ, ਹੁਣ ਜਿਹੜੀ ਸਿੱਖਿਆ ਕ੍ਰਾਂਤੀ ਪੰਜਾਬ ਦੇ ਵਿੱਚ ਹੋਈ ਹੈ, ਉਸ ਨੂੰ ਸੋਚੋ ਕਿ ਪੁਰਾਣੀ ਚਾਰ ਦੀਵਾਰੀ ਜੋ ਸਕੂਲ ਦੇ ਆਲੇ ਦੁਆਲੇ ਬਾਉਂਡਰੀ ਕੀਤੀ ਗਈ ਹੈ, ਉਸ ਤੇ ਚਾਰ ਰਤੇ ਹੋਰ ਲਾ ਦਿੱਤੇ ਗਏ, ਉਸ ਦਾ ਟੀਪ ਟੱਲਾ ਕਰ ਦਿੱਤਾ ਗਿਆ, ਉਸ ਦਾ ਰੰਗ ਰੋਗਨ ਕਰ ਦਿੱਤਾ ਗਿਆ ਤੇ ਨਵਾਂ ਨੀਂਹ ਪੱਥਰ ਲਾ ਕੇ ਇਹ ਦਿਖਾਇਆ ਗਿਆ ਕਿ ਇਹ ਨਵੀਂ ਬਣਾਈ ਗਈ ਆ। ਫਿਰ ਉਸ ਤੋਂ ਬਾਅਦ ਇਸੇ ਤਰ੍ਹਾਂ ਹੀ ਕਲਾਸਰੂਮ, ਕੋਈ ਕਮਰਾ ਸਕੂਲ ਦਾ, ਬਹੁਤ ਸਾਰੀਆਂ ਵੀਡੀਓਜ਼ ਦੇ ਵਿੱਚ ਲੋਕਾਂ ਨੇ ਦੱਸਿਆ, ਬਹੁਤ ਸਾਰੇ ਪਿੰਡਾਂ ਦੇ ਲੋਕਾਂ ਨੇ ਦੱਸਿਆ, ਸਾਡੇ ਆਲੇ ਦੁਆਲੇ ਦੇ ਪਿੰਡਾਂ ਨੂੰ ਵੇਖੋ, ਤੁਸੀਂ ਆਪਣੇ ਦੇ ਨੂੰ ਵੇਖੋ ਕਿ ਪੁਰਾਣੇ ਕਲਾਸਰੂਮ ਬਣੇ ਹੋਏ ਆ, 8-8 10-10 ਸਾਲ ਪਹਿਲਾਂ ਬਣੇ ਹੋਏ ਆ, ਉਹਨਾਂ ਤੇ ਨਵਾਂ ਰੰਗ ਰੋਗਨ ਕਰਕੇ ਨਵਾਂ ਨੀਂਹ ਪੱਥਰ ਲਾ ਦਿੱਤਾ ਗਿਆ, ਨਵਾਂ ਨੀਂਹ ਪੱਥਰ ਕੱਢ ਦਿੱਤਾ ਗਿਆ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿੱਖਿਆ ਕ੍ਰਾਂਤੀ ਦੇ ਤਹਿਤ ਬਣਾਇਆ ਇਹ। ਤੇ ਫਿਰ ਟਾਇਲਟ ਵਾਲਾ ਵੀ ਬਹੁਤ ਮਜ਼ਾਕ ਬਣਿਆ ਸੀ ਆਮ ਆਦਮੀ ਪਾਰਟੀ ਦੇ ਐਮਐਲਏਜ਼ ਦਾ ਤੇ ਹੋਰ ਅਧਿਕਾਰੀਆਂ ਦਾ ਕਿ ਟਾਇਲਟ ਦੇ ਵੀ ਨੀਂਹ ਪੱਥਰ ਰੱਖੇ ਜਾ ਰਹੇ ਆ। ਟਾਇਲਟ ਦੇ ਕੋਈ ਪਾਈਪ ਟੁੱਟੀ ਹੋਈ ਸੀ, ਉਹ ਪਾ ਦਿੱਤੀ ਗਈ, ਕੋਈ ਉੱਥੇ ਟੂਟੀ ਟੁੱਟੀ ਹੋਈ ਸੀ, ਉਹ ਲਾ ਦਿੱਤੀ ਗਈ, ਤੇ ਕੋਈ ਰੰਗ ਰੋਗਨ ਕਰ ਦਿੱਤਾ ਗਿਆ, ਟੀਪ ਟੱਲਾ ਕਰ ਦਿੱਤਾ ਗਿਆ, ਤੇ ਉਸ ਨੂੰ ਵੀ ਇਹੀ ਦਿਖਾਇਆ ਕਿ ਇਹ ਨਵਾਂ ਬਣਿਆ। ਹੁਣ ਇਹਨਾਂ ਦਾ ਜੋ ਖਰਚਾ ਪਾਇਆ ਹੋਊਗਾ, ਨਵਿਆਂ ਦਾ ਪਾਇਆ ਹੋਊਗਾ, ਤੇ ਜੋ ਇਹ ਠੇਕੇ ਦਿੱਤੇ ਜਾਂਦੇ ਨੇ, ਸਿੱਖਿਆ ਕ੍ਰਾਂਤੀ ਦੀ ਗੱਲ ਇੰਨੀ ਸੀ। ਇਸ ਤੋਂ ਬਾਅਦ ਤੁਸੀਂ ਇਹ ਵੇਖੋ ਕਿ ਜੋ ਪੰਜਾਬ ਦੇ ਵਿੱਚ ਇਸ ਟਾਈਮ ਠੇਕੇ ਦਿੱਤੇ ਜਾਂਦੇ ਨੇ, ਲਿੰਕ ਸੜਕਾਂ ਬਣਨੀਆਂ ਪਿੰਡਾਂ ਦੀਆਂ, ਜੋ ਲਿੰਕ ਕਰਦੀਆਂ ਪਿੰਡਾਂ ਨੂੰ ਆਪਸ ਦੇ ਵਿੱਚ, ਸਿੰਗਲ ਰੋਡਸ ਹੁੰਦੀਆਂ ਨੇ, ਉਹ ਬਣਨੀਆਂ ਹੁਣ ਪਿੰਡਾਂ ਦੇ ਵਿੱਚ। ਇਸ ਤੋਂ ਪਹਿਲਾਂ ਬਣਾਉਂਦੇ ਸੀ ਪੰਜਾਬ ਦੇ ਠੇਕੇਦਾਰ, ਤੇ ਪੰਜਾਬ ਦੇ ਠੇਕੇਦਾਰ ਬੌੜੀ ਬੌੜੀ ਕਰਦੇ ਫਿਰਦੇ ਆ ਇਸ ਟਾਈਮ। ਉਹਨਾਂ ਨੂੰ ਬਾਈਪਾਸ ਕਰਕੇ ਦਿੱਲੀ ਤੋਂ ਠੇਕੇਦਾਰ ਲਿਆਂਦੇ ਗਏ ਤੇ ਉਹਨਾਂ ਨੂੰ ਠੇਕੇ ਦੇ ਦਿੱਤੇ ਗਏ ਆ ਇੱਥੇ ਸੜਕਾਂ ਬਣਾਉਣ ਦੇ। ਕਿਉਂ ਦਿੱਤੇ ਗਏ? ਕਿਉਂਕਿ ਉਹਨਾਂ ਦੇ ਨਾਲ ਲੋਕ ਕਹਿ ਰਹੇ ਆ, ਮੈਂ ਨਹੀਂ ਕਹਿ ਰਿਹਾ, ਲੋਕ ਕਹਿੰਦੇ ਆ ਕਿ ਉਹਨਾਂ ਦੇ ਨਾਲ ਠੇਕੇ ਵਾਲੇ ਬੰਦਿਆਂ ਦੇ ਨਾਲ ਸੈਟਿੰਗਾਂ ਕੀਤੀਆਂ ਹੋਈਆਂ ਪਹਿਲਾਂ ਦੀਆਂ, ਇਸ ਕਰਕੇ ਉਹਨਾਂ ਨੂੰ ਠੇਕੇ ਦਿੱਤੇ ਜਾ ਰਹੇ ਆ। ਬਹੁਤ ਰੌਲਾ ਇਸ ਗੱਲ ਦਾ, ਸਰਕਾਰ ਨੂੰ ਜਵਾਬ ਦੇਣਾ ਚਾਹੀਦਾ, ਪਰ ਸਰਕਾਰ ਤਾਂ ਇਸ ਤੇ ਬੋਲਦੀ ਨਹੀਂ। ਫੇਰ ਤੁਸੀਂ ਹੋਰ ਵੇਖੋ, ਇਦੋਂ ਵੀ ਅੱਗੇ ਇੱਕ ਗੱਲ ਸਾਰੇ ਲੋਕਾਂ ਨੂੰ ਹੈਰਾਨ ਕਰਦੀ ਆ ਕਿ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਵਿੱਚੋਂ ਟੈਂਟ ਵੀ ਨਹੀਂ ਥਿਆਉਂਦਾ। ਆਮ ਆਦਮੀ ਪਾਰਟੀ ਜਦੋਂ ਕੋਈ ਵੀ ਰੈਲੀ ਕਰਦੀ ਆ, ਕੋਈ ਵੀ ਪ੍ਰੋਗਰਾਮ ਕਰਦੀ ਆ, ਤਾਂ ਟੈਂਟ ਪਤਾ ਕਿੱਥੋਂ ਲੈ ਕੇ ਆਇਆ ਜਾਂਦਾ? ਦਿੱਲੀ ਤੋਂ। ਵਾਟਰਪ੍ਰੂਫ ਟੈਂਟ ਲਿਆਂਦਾ ਜਾਂਦਾ ਦਿੱਲੀ ਤੋਂ। ਪੰਜਾਬ ਦੇ ਵਿੱਚੋਂ ਹੁਣ ਟੈਂਟ ਵੀ ਮਿਲਣੋਂ ਹਟ ਗਏ ਆਮ ਆਦਮੀ ਪਾਰਟੀ ਨੂੰ। ਇਸ ਤੋਂ ਇਲਾਵਾ ਜੋ ਮਸ਼ਹੂਰੀਆਂ ਤੇ ਖਰਚਾ ਕੀਤਾ ਜਾ ਰਿਹਾ ਹੈ, ਜੋ ਬੋਰਡਸ ਤੇ ਖਰਚਾ ਕੀਤਾ ਜਾ ਰਿਹਾ ਹੈ, ਫਲੈਕਸਾਂ ਤੇ ਖਰਚਾ ਕੀਤਾ ਜਾ ਰਿਹਾ ਹੈ, ਉਹ ਬਹੁਤ ਜ਼ਿਆਦਾ ਖਰਚਾ ਕੀਤਾ ਜਾ ਰਿਹਾ ਹੈ ਤੇ ਬਹੁਤ ਪੰਜਾਬ ਦੇ ਖਜ਼ਾਨੇ ਦੀ ਦੁਰਵਰਤੋਂ ਹੋ ਰਹੀ ਹੈ। ਉਹ ਮਸ਼ਹੂਰੀਆਂ ਵਗੈਰਾ ਤੇ ਕਿੰਨਾ ਖਰਚਾ ਕੀਤਾ ਗਿਆ ਸਰਕਾਰ ਨੇ, ਉਸ ਬਾਰੇ ਬਕਾਇਦਾ ਆਪਾਂ ਅਲੱਗ ਤੋਂ ਪੂਰੀ ਰਿਪੋਰਟ ਦਿੱਤੀ ਹੋਈ ਆ, ਪੂਰੀ ਵੀਡੀਓ ਬਣਾਈ ਹੋਈ ਆ, ਆਹ ਵੀਡੀਓ ਤੁਸੀਂ ਵੇਖ ਸਕਦੇ ਹੋ। ਇਸ ਤੋਂ ਇਲਾਵਾ ਲੈਂਡ ਪੂਲਿੰਗ ਵਾਲਾ ਜੋ ਮੁੱਦਾ ਇਸ ਟਾਈਮ ਪੰਜਾਬ ਦੇ ਸਿਰ ਤੇ ਲਟਕ ਰਿਹਾ, ਇਹ ਵਾਕਿਆ ਹੀ ਇੱਕ ਤਲਵਾਰ ਵਾਂਗ ਲਟਕ ਰਿਹਾ। ਪਿੰਡਾਂ ਦੇ ਪਿੰਡਾਂ ਦੇ ਪਿੰਡ ਉੱਜੜ ਜਾਣੇ ਆ ਜੇ ਕਿਤੇ ਸਰਕਾਰ ਇਸ ਵਿੱਚ ਕਾਮਯਾਬ ਹੋ ਗਈ। ਇਸ ਦੇ ਉੱਤੇ ਆਪਾਂ ਬਹੁਤ ਸਾਰੇ ਬੁੱਧੀਜੀਵੀਆਂ ਨਾਲ, ਬਹੁਤ ਸਾਰੇ ਲੋਕਾਂ ਨਾਲ ਲਿੰਕ ਦੇ ਵਿੱਚ ਆ, ਇੰਟਰਵਿਊਜ਼ ਬੈਕ ਟੂ ਬੈਕ ਆਉਣਗੀਆਂ ਤੇ ਆਪਣੇ ਪੋਡਕਾਸਟ ਲਾਏ ਹੋਏ ਨੇ ਲਾਈਨ ਦੇ ਵਿੱਚ, ਤੇ ਹਫਤੇ ਦੇ ਵਿੱਚ ਵਿੱਚ ਆਪਾਂ 3-4 ਬੁੱਧੀਜੀਵੀਆਂ ਨਾਲ ਜੋ ਸਾਰੀ ਗੱਲ ਸਮਝਾਉਣ, ਉਹਨਾਂ ਦੇ ਨਾਲ ਆਪਾਂ ਪੋਡਕਾਸਟ ਕਰਾਂਗੇ। ਜੋਗਿੰਦਰ ਸਿੰਘ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿਹੜੇ ਪ੍ਰਧਾਨ ਨੇ, ਵੱਡੇ ਕਿਸਾਨ ਆਗੂ ਨੇ, ਉਹਨਾਂ ਦੇ ਨਾਲ ਆਪਾਂ ਇੰਟਰਵਿਊ ਕੀਤੀ ਸੀ ਇਸ ਮਸਲੇ ਤੇ, ਉਹ ਤੁਸੀਂ ਆਹ ਵੇਖ ਸਕਦੇ ਹੋ। ਇਹਦਾ ਵੀ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿਆਂਗੇ। ਬਾਕੀ ਤੁਸੀਂ hanji bai ਨੂੰ ਪਿਆਰ ਦਿੰਦੇ ਰਹੋ। ਤੁਸੀਂ ਆਪਣਾ ਅਨਮੁੱਲਾ ਕੀਮਤੀ ਟਾਈਮ ਕੱਢ ਕੇ ਇਸ ਵੀਡੀਓ ਨੂੰ ਵੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣਾ ਸਾਥ ਬਣਾਈ ਰੱਖਿਓ, ਆਪਣਾ ਫਰਜ਼ ਨਿਭਾਈ ਚੱਲਿਓ, ਅਸੀਂ ਆਪਣਾ ਫਰਜ਼ ਨਿਭਾਈ ਚੱਲਾਂਗੇ। ਤੁਸੀਂ ਲਾਈਕ, ਕਮੈਂਟ, ਸ਼ੇਅਰ ਵਾਲਾ ਕੰਮ ਕਰਦੇ ਹੋ, ਅਸੀਂ ਆਪਣੀ ਜਾਂਚ ਪੜਤਾਲ ਵਾਲਾ ਤੇ ਤੁਹਾਡੇ ਤੱਕ ਹੋਰ ਨਵੇਂ ਤੱਥ ਲੈ ਕੇ ਆਉਣ ਵਾਲਾ ਕੰਮ ਕਰਦੇ ਰਹਾਂਗੇ। ਵੇਖਦੇ ਰਹੋ hanji bai, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।